ਬਰਡ ਦੀ ਗੱਲ ਕਰੀਏ ਤਾਂ ਅਸੀਂ ਦੋ ਤਰ੍ਹਾਂ ਦੀ, ਦੋ ਟਾਈਪ ਮੇਨ ਜੋ ਹੈਗੀਆਂ ਨੇ, ਜਿਵੇਂ ਕਿ ਮੀਟ ਵਾਸਤੇ ਪੰਛੀ ਰੇਅਰ ਕੀਤੇ ਜਾਂਦੇ ਆ ਜਾਂ ਮੁਰਗੀਆਂ ਅੰਡੇ ਦੇਣ ਵਾਲੀਆਂ। ਤਾਂ ਮੀਟ ਵਾਲੇ ਜਿਹੜੇ ਨੇ, ਉਹਨਾਂ ਨੂੰ ਬ੍ਰੋਇਲਰਸ ਕਹਿੰਦੇ ਆ ਅਤੇ ਉਹਨਾਂ ਨੂੰ ਆਪਾਂ ਮੋਸਟਲੀ ਜਿਹੜਾ ਫਰਸ਼ ਪ੍ਰਣਾਲੀ ਤੇ, ਯਾਨੀ ਕਿ ਆਪਾਂ ਥੱਲੇ ਕੁਛ ਸੁੱਕ ਵਿਛਾ ਕੇ ਜਿਹੜਾ ਹੈ ਉਹਨਾਂ ਨੂੰ ਰੇਅਰ ਕਰਦੇ ਆ। ਜਿਵੇਂ ਕਿ ਸਾਰੇ ਪੋਲਟਰੀ ਉਤਪਾਦਕ ਇਹ ਜਾਣਦੇ ਹੀ ਆ ਕਿ ਇਹ ਇਸ ਟਾਈਮ ਤੇ ਜਿਹੜਾ ਹੈ ਆਪਣਾ ਸਮਰ ਦਾ ਸੀਜ਼ਨ ਚੱਲ ਰਿਹਾ ਔਰ ਅੱਗੇ ਬਰਸਾਤ ਆਉਣ ਵਾਲੀ ਹੈ ਔਰ ਲਗਭਗ ਅਸੀਂ 2-3 ਮਹੀਨੇ ਜਿਹੜੇ ਹੈ ਉਹ ਲੰਘ ਚੁੱਕੇ ਆ। ਅਪ੍ਰੈਲ ਤੋਂ ਸਟਾਰਟ ਹੋ ਜਾਂਦੀ ਆ ਔਰ ਜੋ ਕਿ ਅਪ੍ਰੈਲ ਦੀ ਗਰਮੀ ਹੀ ਇਹਨਾਂ ਦੇ ਵਾਸਤੇ ਉੱਥੋਂ ਹੀ ਸਟ੍ਰੈਸ ਸਟਾਰਟ ਹੋ ਜਾਂਦਾ ਹੈ। ਨਹੀਂ, ਇਹ ਜੋ ਆਂਡਾ ਹੈ, ਇਹ ਇੱਕ ਸੈੱਲ ਹੁੰਦਾ ਹੈ ਮਾਦਾ ਦਾ, ਜਿਵੇਂ ਨਰ ਤੇ ਮਾਦਾ। ਔਰ ਇਹ ਜਿਹੜਾ ਸੈੱਲ ਹੈ, ਕਿਉਂਕਿ ਇੱਥੇ ਨੈਚੁਰਲ ਮੇਟਿੰਗ ਨਹੀਂ ਹੋਈ ਜਾਂ ਆਰਟੀਫੀਸ਼ੀਅਲ ਇਨਸੈਮੀਨੇਸ਼ਨ ਨਹੀਂ ਹੋਈ ਮੇਲ ਦੇ ਨਾਲ, ਤਾਂ ਇਹ ਜਿਹੜੇ ਆਂਡੇ ਆ, ਜਿਨ੍ਹਾਂ ਨੂੰ ਅਸੀਂ ਟੇਬਲ ਐਗ ਕਹਿੰਦੇ ਆ ਔਰ ਖਾਣਯੋਗ ਆਂਡੇ ਆ। ਦੂਸਰੇ ਸ਼ੈੱਡਾਂ ਦੇ ਵਿੱਚ ਅਸੀਂ ਹੋਰ ਇਵੈਪੋਰੇਟਿਵ ਕੂਲਿੰਗ ਜਿਹੜਾ ਸਾਡਾ ਸਿਸਟਮ ਹੈ, ਤਾਂ ਕਿ ਅਸੀਂ ਉਸ ਨੂੰ ਜੋ ਬਣਦਾ ਟੈਂਪਰੇਚਰ ਔਰ ਹਿਊਮਿਡਿਟੀ ਨੂੰ ਕੰਟਰੋਲ ਕਰ ਸਕੀਏ। ਪਰ ਇੱਥੇ ਹੁਣ ਮੈਂ ਕਿਉਂਕਿ ਆਂਦੇ ਮੌਸਮ ਨਮੀ ਨੇ ਵਧਣਾ ਹੈ, ਤਾਂ ਮੇਰੀ ਇਹ ਸਿਫਾਰਿਸ਼ ਹੈ ਕਿ ਜਿਹੜੇ ਵੀ ਕਿਸਾਨ ਵੀਰ ਇਸ ਟਾਈਮ ਤੇ ਕੂਲਿੰਗ ਸਿਸਟਮ ਯੂਜ਼ ਕਰ ਰਹੇ ਆ, ਜਿਨ੍ਹਾਂ ਦੇ ਵਿੱਚੋਂ ਪਾਣੀ ਨਿਕਲਦਾ ਹੈ, ਫੁਹਾਰ ਨਿਕਲਦੀ ਹੈ, ਜਿਨ੍ਹਾਂ ਨੂੰ ਆਪਾਂ ਫੌਗਰਸ ਕਹਿੰਦੇ ਆ, ਜਾਂ ਇਵੈਪੋਰੇਟਿਵ ਕੂਲਿੰਗ ਹੈ, ਉੱਥੇ ਸਾਨੂੰ ਪਾਣੀ ਦੀ ਜ਼ਰੂਰ ਜਿਹੜੀ ਖਪਤ ਹੈ ਉਹਨੂੰ ਘੱਟ ਕਰਨਾ ਪਏਗਾ। ਤੀਸਰਾ ਕੰਮ ਇਹ ਹੈ ਕਿ ਅਸੀਂ ਕਿੱਦਾਂ ਕਲੈਕਸ਼ਨ ਕਰਦੇ ਹਾਂ। ਸਪੋਜ਼ ਕਰ ਲਓ ਅਸੀਂ ਆਂਡੇ ਨੂੰ, ਕਿਉਂਕਿ ਇੱਥੇ ਰੂਟੀਨ ਦੇ ਵਿੱਚ ਤਿੰਨ ਜਾਂ ਚਾਰ ਵਾਰ ਆਂਡੇ ਚੱਕੇ ਜਾਂਦੇ ਆ, ਜਾਂ ਜਦੋਂ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਉਸ ਦੀ ਫ੍ਰੀਕੁਐਂਸੀ ਵੀ ਵਧਾਈ ਜਾਂਦੀ ਹੈ, ਤਾਂ ਕਿ ਅੰਡਾ ਜਿਵੇਂ ਹੀ ਆਇਆ, ਚੁੱਕ ਲਿਆ ਔਰ ਉਹ ਸਾਫ਼ ਸੁਥਰਾ ਰਹੇਗਾ। ਅਸੀਂ ਉਸ ਵਾਤਾਵਰਨ ਤੋਂ ਕੱਢ ਕੇ ਟਰੇਆਂ ਦੇ ਵਿੱਚ ਇਕੱਠਾ ਕਰ ਲਿਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਇਹ ਅਗਰ ਗੱਲ ਕਰੀਏ ਮੌਸਮ ਦੀ, ਯਾਨੀ ਕਿ ਗਰਮੀਆਂ ਦੀ, ਤਾਂ ਇਸ ਵਾਰ ਤੁਸੀਂ ਦੇਖਿਆ ਕਿ ਗਰਮੀਆਂ ਲਗਾਤਾਰ ਜਿਹੜੀਆਂ ਨੇ, ਹੀਟ ਵੇਵਸ ਪੂਰੇ ਜੂਨ ਦੇ ਮਹੀਨੇ ਦੇਖਣ ਨੂੰ ਮਿਲੀਆਂ। ਅਗਰ 3-4 ਦਿਨ ਛੱਡ ਦਈਏ, monsoon ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਬਰਸਾਤਾਂ ਸ਼ੁਰੂ ਹੋ ਚੁੱਕੀਆਂ ਨੇ, ਲੇਕਿਨ ਫਿਰ ਵੀ ਜਿਹੜਾ ਨਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈਗੀ ਹੈ। ਲੇਕਿਨ ਇਸ ਮੌਸਮ ਤੇ ਪੋਲਟਰੀ ਫਾਰਮ ਦੀ ਅਗਰ ਗੱਲ ਕਰੀਏ ਤੇ ਕਿਸ ਪ੍ਰਕਾਰ ਦੇ ਨਾਲ ਇਹਨਾਂ ਮੁਰਗੀਆਂ ਦੀ ਸਾਂਭ ਸੰਭਾਲ ਕਰ ਸਕਦੇ, ਕਿਸ ਤਰ੍ਹਾਂ, ਕਿਸ ਪ੍ਰਕਾਰ ਦੇ ਨਾਲ ਆਂਡਿਆਂ ਦੀ ਪ੍ਰੋਡਕਸ਼ਨ ਵੱਧਦੀ ਹੈ, ਕੀ ਫਰਕ ਹੁੰਦਾ ਹੈ ਇੱਕ ਨਾਰਮਲ ਆਂਡੇ ਦੇ ਵਿੱਚ ਅਤੇ ਇੱਕ ਦੇਸੀ ਆਂਡੇ ਦੇ ਵਿੱਚ, ਕੀ ਆਂਡੇ, ਬਹੁਤ ਜ਼ਿਆਦਾ ਚਰਚਾਵਾਂ ਚੱਲਦੀਆਂ ਨੇ ਕਿ ਆਂਡੇ ਵੈਜ ਨੇ ਜਾਂ ਨੋਨ ਵੈਜ ਨੇ, ਸਾਰੀ ਗੱਲਾਂ ਦਾ ਅੱਜ ਖੁੱਲ੍ਹ ਕੇ ਚਰਚਾ ਕਰਦੇ ਹਾਂ ਡਾਕਟਰ ਦਲਜੀਤ ਕੌਰ ਦੇ ਨਾਲ, ਜੋ ਕਿ ਗਡਵਾਸੂ ਨੇ। ਬਹੁਤ ਬਹੁਤ ਸਵਾਗਤ ਹੈ ਮੈਮ ਤੁਹਾਡਾ Ludhiana Live ਦੇ ਵਿੱਚ।
Thank you. ਸੋ ਮੈਂ ਡਾਕਟਰ ਦਲਜੀਤ ਕੌਰ, ਇਸ ਪਸ਼ੂ ਪਾਲਣ ਪ੍ਰਬੰਧ ਵਿਭਾਗ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਤੋਂ ਤੁਹਾਨੂੰ ਸੰਬੋਧਨ ਕਰ ਰਹੀ ਹਾਂ। ਜਿਵੇਂ ਕਿ ਇਹਨਾਂ ਨੇ ਕਿਹਾ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਜਾਣ ਲਈਏ ਕਿ ਆਮ ਜਿਹੜੇ ਬਿਗਨਰਸ ਵੀ ਨੇ, ਤਾਂ ਕਿ ਉਹ ਵੀ ਸਮਝ ਲੈਣ, ਕੱਲ ਨੂੰ ਉਹਨਾਂ ਦਾ ਮਨ ਬਣਦਾ ਤਾਂ poultry ਫਾਰਮ ਸ਼ੁਰੂ ਕਿੱਦਾਂ ਕਰਦੇ ਆ, ਕਿਸ ਤਰ੍ਹਾਂ ਦੇ ਜਾਨਵਰ ਹੁੰਦੇ ਆ, ਜਿਵੇਂ ਤੁਸੀਂ ਕਿਹਾ। ਤਾਂ ਬਰਡ ਦੀ ਗੱਲ ਕਰੀਏ ਤਾਂ ਅਸੀਂ ਦੋ ਤਰ੍ਹਾਂ ਦੀ, ਦੋ ਟਾਈਪ ਮੇਨ ਜੋ ਹੈਗੀਆਂ ਨੇ, ਜਿਵੇਂ ਕਿ ਮੀਟ ਵਾਸਤੇ ਪੰਛੀ ਰੇਅਰ ਕੀਤੇ ਜਾਂਦੇ ਆ ਜਾਂ ਮੁਰਗੀਆਂ ਅੰਡੇ ਦੇਣ ਵਾਲੀਆਂ। ਤਾਂ ਮੀਟ ਵਾਲੇ ਜਿਹੜੇ ਨੇ ਉਹਨਾਂ ਨੂੰ ਬ੍ਰੋਇਲਰਸ ਕਹਿੰਦੇ ਆ ਅਤੇ ਉਹਨਾਂ ਨੂੰ ਆਪਾਂ ਮੋਸਟਲੀ ਜਿਹੜਾ ਫਰਸ਼ ਪ੍ਰਣਾਲੀ ਤੇ, ਯਾਨੀ ਕਿ ਆਪਾਂ ਥੱਲੇ ਕੁਝ ਸੁੱਕ ਵਿਛਾ ਕੇ ਜਿਹੜਾ ਹੈ ਉਹਨਾਂ ਨੂੰ ਰੇਅਰ ਕਰਦੇ ਆ, ਕਿਉਂਕਿ ਉਹ ਛੋਟੇ ਚੂਚੇ ਹੁੰਦੇ ਆ ਔਰ ਲਗਭਗ 6 ਹਫ਼ਤੇ ਤੱਕ ਪਾਲੇ ਜਾਂਦੇ ਆ। ਫਿਰ ਉਸ ਤੋਂ ਬਾਅਦ ਉਹ ਮਾਰਕੀਟ ਦੇ ਲਈ ਮੀਟ ਵਾਸਤੇ ਤਿਆਰ ਹੋ ਜਾਂਦੇ ਆ। ਦੂਸਰੇ ਪਾਸੇ ਜੇ ਅਸੀਂ ਮੁਰਗੀਆਂ ਦੀ ਗੱਲ ਕਰਦੇ ਆ ਤਾਂ ਇਹਨਾਂ ਨੂੰ ਆਪਾਂ ਨੂੰ ਪਹਿਲੇ ਕੁਝ ਹਫ਼ਤੇ ਰੱਖਣਾ ਪੈਂਦਾ, ਯਾਨੀ ਕਿ ਚਿਕ ਸਟੇਜ, ਯਾਨੀ ਚੂਚੇ ਦੀ ਸਟੇਜ ਤੋਂ ਲੈ ਕੇ, 0 ਡੇ ਤੋਂ ਲੈ ਕੇ 18 ਹਫ਼ਤੇ ਤੱਕ ਅਸੀਂ ਇਹਨਾਂ ਨੂੰ ਪਾਲਦੇ ਹਾਂ। 18 ਤੋਂ 20 ਹਫ਼ਤਿਆਂ ਦੇ ਅੰਦਰ ਅੰਦਰ ਇਹ ਅੰਡੇ ਦੇਣਾ ਸਟਾਰਟ ਕਰ ਦਿੰਦੀਆਂ ਨੇ ਮੁਰਗੀਆਂ। ਔਰ ਇਹ ਸਿਰਫ ਫੀਮੇਲ ਲਾਈਨਸ ਹੁੰਦੀਆਂ ਨੇ। ਇਹਨਾਂ ਦੇ ਵਿੱਚੋਂ ਸਪੈਸ਼ਲੀ ਸਿਲੈਕਸ਼ਨ ਦੇ ਆਧਾਰ ਤੇ ਅਸੀਂ ਹੈਚਰੀ ਤੋਂ ਜਿਹੜਾ ਹੈ ਇਸ ਮਨਸ਼ਾ ਦੇ ਨਾਲ ਹੀ ਅਸੀਂ ਬਰਡ ਲੈਂਦੇ ਹਾਂ ਕਿ ਅਸੀਂ ਅੱਗੇ ਅੰਡੇ ਦਾ ਉਤਪਾਦਨ ਚਾਹੁੰਦੇ ਹਾਂ। ਤਾਂ ਉਹ ਇਹ ਹੋ ਗਈ ਆਪਣੀ ਕਿ ਟਾਈਪ ਆਫ ਬਰਡ ਕਿਸ ਤਰ੍ਹਾਂ ਦਾ ਹੈ। ਤੇ ਹੁਣ ਤੁਸੀਂ ਅੱਗੇ ਇੱਕ ਸਵਾਲ ਕੀਤਾ ਕਿ ਵੀ ਦੇਸੀ ਅੰਡਾ ਔਰ ਇਸ ਅੰਡੇ ਦੇ ਵਿੱਚ ਕੀ ਫਰਕ ਹੁੰਦਾ। ਇਹ ਜਿਹੜੀਆਂ ਮੁਰਗੀਆਂ ਤੁਸੀਂ ਦੇਖ ਰਹੇ ਹੋ ਜਿਵੇਂ, ਇਹ ਸਾਡੀਆਂ ਜਿਹੜੀਆਂ ਕਮਰਸ਼ੀਅਲ ਜਿਹੜੀ ਸਟ੍ਰੇਨ ਹੈ ਔਰ ਇਹ ਪਿੱਛੋਂ ਜਿਹੜੀ ਨਸਲ ਹੈ ਲੈਗ ਹੌਰਨ ਦੀ ਜਿਹੜੀ ਹੈ, ਇਹ ਅੱਗੋਂ ਸਟ੍ਰੇਨ ਜਾਂ ਵੈਰਾਈਟੀ ਕਹਿ ਲਓ ਇਹਨੂੰ ਪੰਜਾਬੀ ਦੇ ਵਿੱਚ, ਤੇ ਇਹ ਇੱਕ ਡਿਵੈਲਪ ਕੀਤੀ ਹੋਈ ਹੈ ਔਰ ਇਹ ਮੁਰਗੀ ਚਿੱਟੇ ਆਂਡੇ ਦਿੰਦੀ ਹੈ। ਪਰ ਅਗਰ ਭੂਰੇ ਰੰਗ ਦਾ ਛਿਲਕੇ ਵਾਲਾ ਅੰਡਾ ਹੈ, ਉਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਦੇਸੀ ਹੈ, ਕਿਉਂਕਿ ਕੁਝ ਬਰੀਡ ਜਿਹੜੀਆਂ ਅਮਰੀਕਨ ਨਸਲਾਂ ਨੂੰ ਬਿਲੋਂਗ ਕਰਦੀਆਂ ਨੇ ਜਾਂ ਜਿਹੜੀਆਂ ਸਾਡੀਆਂ ਹੋਰ ਅਦਰ ਬਰੀਡਸ ਹੈ ਇੰਗਲਿਸ਼ ਕਲਾਸ ਦੀਆਂ ਵੀ, ਉਹ ਵੀ ਮੀਟ ਵਾਸਤੇ ਹੁੰਦੇ ਨੇ ਬਰਡਸ। ਬਰੀਡ ਜਿਹੜੀਆਂ ਨੇ ਬਹੁਤ ਸਾਰੀਆਂ ਨੇ, ਜਿਵੇਂ RIR ਹੋ ਗਈ, ਨਿਊ ਹੈਂਪਸ਼ਾਇਰ ਹੋ ਗਈ, ਦੂਸਰੇ ਪਾਸੇ ਜੇ ਅਸੀਂ ਮੀਟ ਟਾਈਪ ਕਹੀਏ ਕੋਰਨਿਸ਼ ਹੋ ਗਈ ਔਰਪਿੰਗਟਨ ਹੋ ਗਈ। ਇਸ ਤਰ੍ਹਾਂ ਦੀਆਂ ਬਰੀਡਸ ਦਾ ਜੇ ਮੈਂ ਨਾਮ ਲਵਾਂ ਤਾਂ ਉਹ ਭੂਰੇ ਰੰਗ ਦਾ ਅੰਡਾ ਦਿੰਦੀਆਂ ਨੇ। ਫਿਰ ਇਸ ਦਾ ਮਤਲਬ ਇਹ ਨਹੀਂ ਹੋ ਗਿਆ ਕਿ ਉਹ ਦੇਸੀ ਅੰਡਾ ਹੈ। ਦੇਸੀ ਅੰਡੇ ਤੋਂ ਭਾਵ ਸਾਡਾ ਇਹ ਹੋਏਗਾ ਕਿ ਜਿਹੜੀਆਂ ਸਾਡੀਆਂ ਇੰਡੀਆ ਦੀਆਂ ਬਰੀਡਸ ਤੋਂ, ਜਿਵੇਂ ਸਾਡੀਆਂ ਆਪਣੀਆਂ ਜਿਹੜੀਆਂ ਨਸਲਾਂ ਨੇ ਇੱਥੇ ਦੀਆਂ ਲੋਕਲ ਜਿਹੜੀਆਂ ਨੇ, ਉਹਨਾਂ ਤੋਂ ਜਿਹੜਾ ਅੰਡਾ ਹੈ ਉਹਨੂੰ ਅਸੀਂ ਦੇਸੀ ਅੰਡਾ ਕਹਿ ਸਕਦੇ ਹਾਂ। ਦੂਸਰੇ ਪਾਸੇ ਹੈ ਕਿ ਉਹਨਾਂ ਨੂੰ ਕਿਸ ਰੱਖ ਰਖਾਵ 'ਚ ਰੱਖਿਆ ਜਾਂਦਾ। ਜੇ ਬਹੁਤ ਜ਼ਿਆਦਾ ਕਮਰਸ਼ੀਅਲ ਇਸ ਤਰ੍ਹਾਂ ਦੀ ਰੱਖ ਰਖਾਵ ਨੂੰ ਛੱਡ ਕੇ ਅਸੀਂ ਬੈਕਯਾਰਡ ਦੇ ਵਿੱਚ ਜਾਂ ਆਰਗੈਨਿਕ ਦੇ ਤੌਰ ਤੇ ਅਸੀਂ ਉਹਨਾਂ ਨੂੰ ਅੰਡਿਆਂ ਨੂੰ ਰੱਖਾਂਗੇ, ਫਿਰ ਅਸੀਂ ਉਹਨੂੰ ਕਹਿ ਸਕਦੇ ਹਾਂ ਕਿ ਦੇਸੀ ਕਿਸਮ ਦਾ ਅੰਡਾ ਹੈ। ਤਾਂ ਹੁਣ ਅੱਜ ਦੇ ਜੋ ਸਾਡਾ ਤੁਸੀਂ ਵਿਸ਼ਾ ਰੱਖਿਆ ਹੈ, ਉਹ ਕਿ ਵੀ poultry pharma ਦੇ ਉੱਤੇ ਅਸੀਂ ਕਿਸ ਤਰ੍ਹਾਂ ਦਾ ਸੁਚੱਜਾ ਪ੍ਰਬੰਧ ਕਰੀਏ ਔਰ ਖਾਸ ਕਰਕੇ ਇਸ ਮੌਸਮ ਦੇ ਵਿੱਚ। ਜਿਵੇਂ ਕਿ ਸਾਰੇ ਪੋਲਟਰੀ ਉਤਪਾਦਕ ਇਹ ਜਾਣਦੇ ਹੀ ਆ ਕਿ ਇਹ ਇਸ ਟਾਈਮ ਤੇ ਜਿਹੜਾ ਹੈ ਆਪਣਾ ਸਮਰ ਦਾ ਸੀਜ਼ਨ ਚੱਲ ਰਿਹਾ ਔਰ ਅੱਗੇ ਬਰਸਾਤ ਆਉਣ ਵਾਲੀ ਹੈ ਔਰ ਲਗਭਗ ਅਸੀਂ 2-3 ਮਹੀਨੇ ਜਿਹੜੇ ਹੈ ਉਹ ਲੰਘ ਚੁੱਕੇ ਆ। ਅਪ੍ਰੈਲ ਤੋਂ ਸਟਾਰਟ ਹੋ ਜਾਂਦੀ ਆ ਔਰ ਜੋ ਕਿ ਅਪ੍ਰੈਲ ਦੀ ਗਰਮੀ ਹੀ ਇਹਨਾਂ ਦੇ ਵਾਸਤੇ ਉੱਥੋਂ ਹੀ ਸਟ੍ਰੈਸ ਸਟਾਰਟ ਹੋ ਜਾਂਦਾ ਹੈ, ਕਿਉਂਕਿ ਟੈਂਪਰੇਚਰ ਜਿਹੜਾ ਹੈ ਉਹ 24 ਡਿਗਰੀ ਸੈਂਟੀਗ੍ਰੇਡ ਤੋਂ ਵੱਧ ਜਾਂਦਾ ਹੈ। 24 ਡਿਗਰੀ ਸੈਂਟੀਗ੍ਰੇਡ ਦਾ ਹੀ ਇੱਕ ਐਸਾ ਤਾਪਮਾਨ ਹੈ ਜੋ ਮੁਰਗੀਆਂ ਦੇ ਲਈ, ਪੰਛੀਆਂ ਦੇ ਲਈ ਜਿਹੜਾ ਹੈ ਅਨੁਕੂਲ ਹੈ। ਉਸ ਤੋਂ ਬਾਅਦ ਵੱਧਦਾ ਹੋਇਆ ਟੈਂਪਰੇਚਰ ਹਰ 5 ਡਿਗਰੀ ਜਾਂ ਤੁਸੀਂ ਕਹਿ ਲਓ ਕਿ ਜਿੱਦਾਂ ਜਿੱਦਾਂ ਵੱਧਦਾ ਆਉਂਦਾ ਹੈ, ਔਰ ਇਸ ਵਾਰ ਤਾਂ ਤੁਸੀਂ ਜਾਣਦੇ ਹੀ ਹੋ ਕਿ ਰਿਕਾਰਡ ਟੁੱਟ ਗਏ ਆ, ਤਾਂ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਮੁਰਗੀਆਂ ਨੇ। ਬਟ ਫੇਰ ਵੀ ਜੇ ਅਸੀਂ ਆਪਣੇ ਸੁਚੱਜੇ ਪ੍ਰਬੰਧ ਕੀਤੇ ਹੋਣ, ਉਸ ਦੇ ਵਿੱਚ ਕੀ ਕੁਛ ਆਏਗਾ ਕਿ ਅਸੀਂ ਇਹਨਾਂ ਨੂੰ ਕਿਵੇਂ ਰੱਖਿਆ, ਆਵਾਸ, ਦੂਸਰੇ ਨੰਬਰ ਤੇ ਇਹਨਾਂ ਦੀ ਖੁਰਾਕ, ਤੀਸਰੇ ਨੰਬਰ ਤੇ ਪਾਣੀ ਦੀ ਵਿਵਸਥਾ, ਚੌਥਾ ਇੱਕ ਅੰਦਰਲਾ ਇਨਰਿਚਡ ਐਨਵਾਇਰਮੈਂਟ ਜਿਹਦੇ ਵਿੱਚ ਅਸੀਂ ਕੁਝ ਕੂਲਿੰਗ ਫੈਸਿਲਿਟੀਜ਼ ਦੀ ਗੱਲ ਕਰੀਏ, ਔਰ ਪਲੱਸ ਇਨ ਫੀਡ ਔਰ ਵਾਟਰ ਦੇ ਵਿੱਚ ਅਸੀਂ ਹੋਰ ਐਕਸਟਰਾ ਜਿਹੜੇ ਸਪਲੀਮੈਂਟ ਜਿਹੜੇ ਕਿ ਇਹਨਾਂ ਦੇ ਉੱਤੇ ਬਣਦੇ ਹੀਟ ਸਟ੍ਰੈਸ ਨੂੰ ਘਟਾ ਦੇਣ, ਅਗਰ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਵਿਚਾਰ ਕੇ ਪ੍ਰਬੰਧ ਕਰ ਲਈਏ ਤਾਂ ਅਸੀਂ ਬਹੁਤ ਹੱਦ ਤੱਕ ਆਪਣੇ ਨੁਕਸਾਨ ਤੋਂ ਨਿਜਾਤ ਪਾ ਸਕਦੇ ਹਾਂ।
ਇੱਕ ਮੁਰਗੀ ਮੈਮ ਇੱਕ ਸਾਲ ਦੇ ਵਿੱਚ ਕਿੰਨੇ ਅੰਡੇ ਦੇ ਦਿੰਦੀ ਹੈ? ਕਦੋਂ ਸ਼ੁਰੂਆਤ ਹੁੰਦੀ ਹੈ ਅੰਡੇ ਦੀ?
ਬਰੀਡ ਟੂ ਬਰੀਡ ਵੇਰੀ ਕਰੇਗੀ ਔਰ ਜੇ ਤੁਸੀਂ ਕਮਰਸ਼ੀਅਲ ਇਸ ਦੀ ਗੱਲ ਕਰਦੇ ਹੋ ਤੇ ਇਹ ਲਗਭਗ 300 ਤੋਂ 320 ਆਂਡੇ ਸਾਲ ਦੇ 20 ਹਫ਼ਤਿਆਂ ਤੋਂ ਜਿੱਥੋਂ ਸਟਾਰਟ ਹੋਇਆ, ਉਹ ਅਗਲੇ 52 ਹਫ਼ਤੇ ਦੀ ਗੱਲ ਕਰਾਂਗੇ ਤਾਂ ਉਸ ਦਾ 300 ਤੋਂ 320 ਦਾ ਲਗਭਗ ਉਤਪਾਦਨ ਹੋਏਗਾ ਇੱਕ ਮੁਰਗੀ ਤੋਂ।
ਔਰ ਉਸ ਤੋਂ ਬਾਅਦ ਕਦੋਂ ਉਸ ਮੰਥ ਹੌਲੀ ਹੌਲੀ ਸਲੋ ਹੋਣੇ ਸ਼ੁਰੂ ਹੋ ਜਾਂਦੇ ਨੇ?
ਇਹ ਕਿਉਂਕਿ ਮੁਰਗੀ ਦੇ ਲੇਇੰਗ ਸਾਈਕਲ ਹੁੰਦੇ ਆ, ਪਹਿਲਾ ਸਾਲ, ਦੂਜਾ ਸਾਲ, ਈਵਨ ਤੀਜਾ ਸਾਲ ਵੀ, ਔਰ ਡਿਪੈਂਡ ਕਰਦਾ ਪ੍ਰੋਡਕਸ਼ਨ ਔਰ ਤੁਹਾਡੀ ਮੈਨੇਜਮੈਂਟ ਦੇ ਉੱਤੇ ਜਾਂ ਮੁਰਗੀ ਦੇ ਆਪਣੇ ਪੋਟੈਂਸ਼ੀਅਲ ਦੇ ਉੱਤੇ। ਮੰਨ ਲਓ ਕਿ ਅਸੀਂ ਮੈਨੇਜਮੈਂਟ ਵੀ ਸਹੀ ਕਰ ਰਹੇ ਹਾਂ, ਪੋਟੈਂਸ਼ੀਅਲ ਵੀ ਸਹੀ ਹੈ, ਤਾਂ ਲਗਭਗ ਜਿਵੇਂ ਪਹਿਲੇ ਸਾਲ ਦੇ ਵਿੱਚ ਸਾਨੂੰ ਜੇ ਫਾਰਮ ਤੋਂ 85 ਤੋਂ ਲੈ ਕੇ 90% ਤੱਕ ਆਂਡਾ ਪ੍ਰਾਪਤ ਹੋਏਗਾ ਔਰ ਅਗਲੇ ਸਾਲ ਉਹ ਘਟਦਿਆਂ ਘਟਦਿਆਂ 75 ਤੋਂ 85, 85 ਤੋਂ 75 ਔਰ ਫਿਰ ਤੀਸਰੇ ਸਾਲ ਦੇ ਵਿੱਚ ਉਹ 70% ਜਾਂ ਉਸ ਤੋਂ ਵੀ ਘੱਟ ਹੋ ਸਕਦਾ ਹੈ। ਮੇਨ ਥੰਬ ਰੂਲ ਇਹ ਹੈ ਕਿ ਜੇ ਮੁਰਗੀ 60% ਤੇ ਆ ਗਈ, ਉਸ ਤੋਂ ਬਾਅਦ ਸਾਨੂੰ ਉਹਨੂੰ ਕੱਢ ਦੇਣਾ ਚਾਹੀਦਾ, ਕਿਉਂਕਿ ਸਾਡਾ ਜ਼ਿਆਦਾ ਹਿੱਸਾ ਖਾਦ ਖੁਰਾਕ ਤੇ ਜਾ ਰਿਹਾ ਔਰ ਆਂਡੇ ਦਾ ਉਤਪਾਦਨ ਪ੍ਰੋਪੋਰਸ਼ਨੇਟਲੀ ਉਨਾ ਨਹੀਂ ਆ ਰਿਹਾ।
ਸੋ ਮੈਮ, ਅਗਰ ਗੱਲ ਕਰੀਏ, ਜ਼ਿਆਦਾਤਰ ਲੋਕ ਕਹਿੰਦੇ ਕਿ ਇਹ ਜਿਹੜੀ ਮੁਰਗੀਆਂ ਅੰਡੇ ਦਿੰਦੀਆਂ ਨੇ, ਉਹ ਕਿਤੇ ਨਾ ਕਿਤੇ ਮੁਰਗੀਆਂ ਦੇ ਪੀਰੀਅਡਸ ਹੁੰਦੇ ਆ, ਉਸ ਰੂਪ ਦੇ ਚ ਅੰਡੇ ਦੇ ਰਹੀ, ਕਿਉਂਕਿ ਉਹਨਾਂ ਮੁਰਗੀਆਂ ਨਾਲ ਕਦੀ ਮਿਲਣ ਨਹੀਂ ਹੋਇਆ।
ਨਹੀਂ, ਇਹ ਜੋ ਆਂਡਾ ਹੈ, ਇਹ ਇੱਕ ਸੈੱਲ ਹੁੰਦਾ ਹੈ ਮਾਦਾ ਦਾ, ਜਿਵੇਂ ਨਰ ਤੇ ਮਾਦਾ। ਔਰ ਇਹ ਜਿਹੜਾ ਸੈੱਲ ਹੈ, ਕਿਉਂਕਿ ਇੱਥੇ ਨੈਚੁਰਲ ਮੇਟਿੰਗ ਨਹੀਂ ਹੋਈ ਜਾਂ ਆਰਟੀਫੀਸ਼ੀਅਲ ਇਨਸੈਮੀਨੇਸ਼ਨ ਨਹੀਂ ਹੋਈ ਮੇਲ ਦੇ ਨਾਲ, ਤਾਂ ਇਹ ਜਿਹੜੇ ਆਂਡੇ ਆ, ਜਿਨ੍ਹਾਂ ਨੂੰ ਅਸੀਂ ਟੇਬਲ ਐਗ ਕਹਿੰਦੇ ਆ ਔਰ ਖਾਣਯੋਗ ਆਂਡੇ ਆ, ਔਰ ਇਹ ਸੁਰੱਖਿਅਤ ਆਂਡੇ ਆ ਔਰ ਖਾਣ ਦੇ ਪਰਪਸ ਲਈ ਯੂਜ਼ ਕੀਤੇ ਜਾਂਦੇ ਆ। ਔਰ ਜਿਹੜੇ ਹੈਚਿੰਗ ਐਗ ਹੁੰਦੇ ਆ, ਜਿਹੜੇ ਬਰੀਡਰ ਸਾਡੀਆਂ ਨਸਲਾਂ ਨੇ, ਜਿਨ੍ਹਾਂ ਤੋਂ ਅਸੀਂ ਬਰੀਡਿੰਗ ਕਰਾਣੀ ਹੈ, ਅੱਗੋਂ ਨਸਲਾਂ ਪ੍ਰਾਪਤ ਕਰਨੀਆਂ, ਉਹਨਾਂ ਨੂੰ ਅਸੀਂ ਸਪੈਸ਼ਲੀ ਮੇਟ ਕਰਾਉਂਦੇ ਆ ਮੇਲ ਦੇ ਨਾਲ। ਉਸ ਆਂਡੇ ਦੇ ਵਿੱਚ, ਆਂਡਾ ਤੇ ਪਹਿਲਾਂ ਹੀ ਬਣ ਗਿਆ ਉੱਥੇ, ਆਂਡਾ ਬਣਨ ਵੇਲੇ ਜਿਹੜੀ ਜਰਦੀ ਹੈ, ਅਗਰ ਮਿਲਾਪ ਹੋਏਗਾ ਤਾਂ ਸ਼ੁਕਰਾਣੂ ਜਿਹੜਾ ਆ ਉੱਥੇ ਜਾ ਕੇ ਫਰਟੀਲਾਈਜ਼ ਹੋ ਜਾਏਗਾ ਉਹਦੇ ਨਾਲ, ਉਸ ਆਂਡੇ ਨੂੰ ਫਰਟੀਲਾਈਜ਼ ਕਰ ਦੇਗਾ ਤੇ ਅਲਟੀਮੇਟਲੀ ਉਹ ਆਂਡਾ ਜਿਹੜਾ ਫਰਟਾਈਲ ਹੋਏਗਾ, ਸਪੋਜ਼ ਟੂ ਬੀ ਫਰਟਾਈਲ। ਅਗਲੇ 10 ਦਿਨ ਤੱਕ ਵੀ ਜੇ ਮੁਰਗੀ ਨੂੰ ਅੱਜ ਅਸੀਂ ਮੇਟ ਕੀਤਾ ਨਰ ਦੇ ਨਾਲ, ਤਾਂ ਅਸੀਂ ਸਪੋਜ਼ ਕਰ ਸਕਦੇ ਹਾਂ, ਅਜ਼ਿਊਮ ਕਰ ਸਕਦੇ ਹਾਂ ਕਿ 10 ਦਿਨ ਤੱਕ ਆਂਡੇ ਜਿਹੜੇ ਨੇ ਉਹ ਫਰਟਾਈਲ ਆਣਗੇ, ਵੀ ਉਹਨਾਂ 'ਚ ਬੱਚੇ ਦੀ ਸੰਭਾਵਨਾ ਹੋਏਗੀ। ਫਿਰ ਉਹਨੂੰ ਜੋ ਉਸ ਦੀਆਂ ਬਣਦੀਆਂ ਅਨੁਕੂਲ ਹਾਲਤਾਂ ਦੇਣੀਆਂ ਅਸੀਂ ਚੂਚਾ ਪੈਦਾ ਹੋਣ ਲਈ, ਉਹ ਦੇਵਾਂਗੇ। ਯਾਨੀ ਕਿ ਜਿਵੇਂ ਲਗਭਗ 37 ਤੋਂ 38 ਡਿਗਰੀ ਸੈਂਟੀਗ੍ਰੇਡ ਦਾ ਟੈਂਪਰੇਚਰ, ਪਲੱਸ ਉਹਨਾਂ ਨੂੰ 60-70% ਦੀ ਹਿਊਮਿਡਿਟੀ ਔਰ ਉਹਨਾਂ ਦੀ position of the egg in the incubator, ਕਿਵੇਂ ਰੱਖਣਾ ਅੰਡੇ ਨੂੰ, ਕਿਵੇਂ ਸੈੱਟ ਕਰਨਾ, ਕਿੰਨਾ ਉਹਦੇ ਵਿੱਚ ਆਕਸੀਜਨ ਦੀ ਮਾਤਰਾ ਹੋਣੀ ਚਾਹੀਦੀ ਇਨਕਿਊਬੇਟਰ। ਉਸ ਤੋਂ ਬਾਅਦ ਅਗਲੇ 7 ਦਿਨਾਂ ਤੇ ਅਸੀਂ ਉਹਨੂੰ ਚੈੱਕ ਕਰਾਂਗੇ ਤਾਂ ਪਤਾ ਲੱਗੇਗਾ ਕਿ ਮੁਰਗੀ ਉਹਦੇ ਵਿੱਚ ਅੰਡਾ ਬੱਚਾ ਬਣ ਰਿਹਾ ਜਾਂ ਨਹੀਂ ਬਣ ਰਿਹਾ।
ਸੋ ਕਹਿਣ ਦਾ ਮਤਲਬ ਹੈ ਕਿ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਲਗਾਤਾਰ ਜੋ ਅੰਡੇ ਲੋਕ ਖਾ ਰਹੇ ਨੇ, ਉਹ ਇਹਨਾਂ ਦਾ ਪੀਰੀਅਡਸ ਨੇ, ਉਹ ਪੀਰੀਅਡਸ ਦੇ ਰੂਪ ਦੇ ਵਿੱਚ ਬੈਕ ਟੂ ਬੈਕ ਆਪਣਾ ਪੀਰੀਅਡਸ ਹਰ ਦੇਈ ਜਾ ਰਹੀ, ਜਿਸ ਕਰਕੇ ਉਹ ਅੰਡੇ ਬੈਕ ਟੂ ਬੈਕ ਆ ਰਹੇ ਆ, ਇਹ ਅੰਡੇ ਖਾਣੇ ਨਹੀਂ ਚਾਹੀਦੇ, ਉਹ ਟੋਟਲੀ ਮਿਥ ਹੈ।
ਹਾਂ, ਬੇਸਿਕਲੀ ਸਾਇੰਸ ਦੇ ਆਧਾਰ ਤੇ ਜੇ ਦੇਖੀਏ ਤਾਂ ਇਹ ਓਵੂਲੇਸ਼ਨ ਹੈ ਔਰ ਮੁਰਗੀ ਦਾ ਇੱਕ ਨਾਰਮਲ ਫਿਜ਼ੀਓਲੋਜੀਕਲ ਪ੍ਰੋਸੈਸ ਹੈ। ਇਸ ਨੂੰ ਹੁਣ ਪੰਜਾਬੀ ਦੀ ਟਰਮ ਤੇ ਮੈਂ ਐਗਜ਼ੈਕਟਲੀ ਨਹੀਂ ਕਹਿ ਪਾਵਾਂਗੀ, ਬਟ ਇਹ ਉਹ ਜੋ ਮਿਥ ਚੱਲ ਰਹੀ ਹੈ, ਉਹ ਕੀ ਕਵਾਂਗੇ ਵੀ ਕਿ ਉਸ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਸੋ ਅਗਰ ਉਸ ਤੋਂ ਅਗਲੀ ਗੱਲ ਕਰੀਏ, ਸੋ ਅੰਡਾ ਮੈਮ, ਅਕਸਰ ਗੱਲ ਕਿਹਾ ਜਾਂਦਾ ਕਿ ਇਹ ਅੰਡਾ ਵੈਜ ਹੈ ਜਾਂ ਨੋਨ ਵੈਜ ਹੁੰਦਾ ਹੈ, ਕਿਸ ਸ਼੍ਰੰਖਲਾ ਦੇ ਵਿੱਚ ਆਉਂਦਾ ਹੈ?
ਜਿਵੇਂ ਆਪਾਂ ਨੇ ਗੱਲ ਕੀਤੀ ਟੇਬਲ ਐਗਸ ਔਰ ਹੈਚਿੰਗ ਐਗ, ਜਿਹੜੇ ਟੇਬਲ ਐਗਸ ਨੇ ਟੋਟਲੀ ਪਿਓਰਲੀ ਵੈਜ ਕਹਿ ਸਕਦੇ ਹਾਂ ਅਸੀਂ ਇਹਨਾਂ ਨੂੰ। ਹਾਂ, ਯੂਜ਼ਡ ਫਾਰ ਹਿਊਮਨ, ਇਹ ਜਿਹੜੇ ਨੇ ਸਾਡੇ ਲਈ, ਇਹ ਹਿਊਮਨ ਕੰਜ਼ੰਪਸ਼ਨ ਲਈ ਹੀ ਨੇ।
ਉਹ ਟੋਟਲੀ ਵੈਜ ਨੇ।
ਹਾਂਜੀ।
ਠੀਕ ਹੈ। ਔਰ ਅਗਰ ਗੱਲ ਕਰੀਏ ਇਹਦੇ ਚ ਬੈਨੀਫਿਟਸ ਦੀ ਗੱਲ ਕਰੀਏ ਤੇ ਕੀ ਬੈਨੀਫਿਟਸ ਹੁੰਦੇ ਆ ਅੰਡੇ ਖਾਣ ਦੇ ਨਾਲ, ਪ੍ਰੋਟੀਨ ਦੇ ਨਾਲ?
ਅੰਡਾ ਤਾਂ ਦੇਖੋ ਇੱਕ ਆਪਣੇ ਆਪ 'ਚ ਵੈਲ ਪੈਕੇਜਡ ਪਦਾਰਥ ਹੈ, ਨੈਚੁਰਲੀ ਕੁਦਰਤ ਵੱਲੋਂ ਹੀ ਪੈਕ ਕੀਤਾ ਹੋਇਆ। ਹਾਲਾਂਕਿ ਇਹ ਬਣਾਇਆ ਗਿਆ ਹੈ ਐਮਬ੍ਰੀਓ, ਜੋ ਇਸ ਦੇ ਵਿੱਚ ਚੂਚਾ ਬਣਨਾ ਹੈ, ਉਸ ਦੇ ਲਈ ਖੁਰਾਕ ਹੈ ਇਹ। ਤਾਂ ਆਬਵੀਅਸਲੀ ਉਸਨੇ ਇਹ ਹਾਈ ਪ੍ਰੋਟੀਨ ਡਾਈਟ ਹੋ ਗਈ ਇੱਕ ਤਰ੍ਹਾਂ ਦੇ ਨਾਲ, ਕਿਉਂਕਿ ਉਸ ਚੂਚੇ ਨੂੰ ਬਣਨ ਦੇ ਲਈ ਜੋ ਜਿੰਨੀ ਪ੍ਰੋਟੀਨ ਚਾਹੀਦੀ ਹੈ ਔਰ ਫੈਟ ਦੀ ਵੀ ਭਰਪੂਰ ਮਾਤਰਾ ਹੁੰਦੀ ਹੈ ਔਰ ਵਿਟਾਮਿਨਸ ਹੁੰਦੇ ਆ, ਸਾਰੀ ਜੋ ਇੱਕ ਚੂਚੇ ਨੂੰ ਚਾਹੀਦੀ ਹੈ ਉਹ ਕੰਪੋਜੀਸ਼ਨ ਇਸ ਦੇ ਵਿੱਚ ਹੈ। ਤਾਂ ਉਸ ਹਿਸਾਬ ਦੇ ਨਾਲ ਇਹ ਇੱਕ ਐਨੀਮਲ ਪ੍ਰੋਟੀਨ ਹੈ ਔਰ ਆਬਵੀਅਸਲੀ ਇਸ ਦਾ ਜੋ ਹੈ ਹਾਈ ਬਾਇਓਲੋਜੀਕਲ ਵੈਲਿਊ ਵਾਲਾ ਪਦਾਰਥ ਹੈ, ਜਿਸ ਨੂੰ ਅਸੀਂ ਆਰਾਮ ਨਾਲ ਔਰ ਸੇਫਲੀ, ਮੈਂ ਕਹਿ ਸਕਦੀ ਹਾਂ ਕਿ ਸੇਫਲੀ, ਕਿਉਂਕਿ ਵੈਲ ਪੈਕਡ ਹੈ, ਇਹਦੇ ਵਿੱਚ ਕੋਈ ਬਿਮਾਰੀ ਜਾਣ ਦਾ ਸਕੋਪ ਨਹੀਂ ਹੈ।
ਬਸ਼ਰਤੇ ਕਿ ਤੁਸੀਂ ਅੰਡਾ ਵੀ ਜਦੋਂ ਅਸੀਂ ਇਹ ਉਤਪਾਦਨ ਕਰ ਰਹੇ ਹਾਂ ਸਾਫ਼ ਸੁਥਰੀ ਹਾਲਤ ਦੇ ਵਿੱਚ। ਹੁਣ ਤੁਸੀਂ ਇੱਥੇ ਦੇਖੋਗੇ, ਅੰਡਾ ਜਦੋਂ ਮੁਰਗੀ ਨੇ ਦਿੱਤਾ, ਇਹ ਜੋ ਇਸ ਦਾ ਸਰਫੇਸ ਹੈ, ਸਲੈਂਟ ਹੈ। ਜਿੱਦਾਂ ਹੀ ਅੰਡਾ ਆਂਦਾ, ਮੁਰਗੀ ਅੰਡਾ ਦਿੰਦੀ ਹੈ, ਅੰਡਾ ਰੁੜ ਕੇ ਇੱਥੇ ਆ ਜਾਂਦਾ ਬਾਹਰ ਔਰ ਮੁਰਗੀ ਦੇ ਸੰਪਰਕ 'ਚ ਵੀ ਨਹੀਂ ਆ ਰਿਹਾ। ਤਾਂ ਕਹਿਣ ਦਾ ਭਾਵ ਹੈ ਨੀਟ ਐਂਡ ਕਲੀਨ, ਤੁਸੀਂ ਦੇਖ ਸਕਦੇ ਹੋ ਬੜੇ ਨੀਟ ਐਂਡ ਕਲੀਨ। ਔਰ ਜੇ ਤੁਹਾਡਾ ਅੰਦਰਲਾ ਸਾਰਾ ਇਨਵਾਇਰਨਮੈਂਟ ਸਾਫ਼ ਸੁਥਰਾ ਹੈ, ਮੱਖੀ ਤੋਂ ਰਹਿਤ ਹੈ, ਤਾਂ ਉੱਥੇ ਜਿਹੜੇ ਅੰਡੇ ਦੇ ਉੱਤੇ ਈਵਨ ਉਹ ਦਾਣੇ ਵੀ ਨਹੀਂ ਬਣਦੇ ਜਿਹੜੀਆਂ ਮੱਖੀ ਦੀਆਂ ਬਿੱਠਾਂ ਹੁੰਦੀਆਂ। ਤੀਸਰਾ ਕੰਮ ਇਹ ਹੈ ਕਿ ਅਸੀਂ ਕਿੱਦਾਂ ਕਲੈਕਸ਼ਨ ਕਰਦੇ ਹਾਂ। ਸਪੋਜ਼ ਕਰ ਲਓ ਅਸੀਂ ਆਂਡੇ ਨੂੰ, ਕਿਉਂਕਿ ਇੱਥੇ ਰੂਟੀਨ ਦੇ ਵਿੱਚ ਤਿੰਨ ਜਾਂ ਚਾਰ ਵਾਰ ਅੰਡੇ ਚੱਕੇ ਜਾਂਦੇ ਆ, ਜਾਂ ਜਦੋਂ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਉਸ ਦੀ ਫ੍ਰੀਕੁਐਂਸੀ ਵੀ ਵਧਾਈ ਜਾਂਦੀ ਹੈ, ਤਾਂ ਕਿ ਅੰਡਾ ਜਿਵੇਂ ਹੀ ਆਇਆ ਚੁੱਕ ਲਿਆ ਔਰ ਉਹ ਸਾਫ਼ ਸੁਥਰਾ ਰਹੇਗਾ। ਅਸੀਂ ਉਸ ਵਾਤਾਵਰਨ ਤੋਂ ਕੱਢ ਕੇ ਟਰੇਆਂ ਦੇ ਵਿੱਚ ਇਕੱਠਾ ਕਰ ਲਿਆ।
ਅੰਡਾ ਯਾਨੀ ਕਿ ਡਾਈਟ ਪੱਖੋਂ ਵੀ ਬਹੁਤ ਚੰਗੀ ਹੈ, ਜੋ ਕਿ ਸਿਹਤ ਪੱਖੋਂ ਵੀ ਵਧੀਆ। ਔਰ ਅਗਰ ਗੱਲ ਕਰੀਏ ਬਿਜ਼ਨਸ ਦੇ ਤੌਰ ਤੇ, ਫਾਈਨੈਂਸ਼ੀਅਲੀ ਤੌਰ ਤੇ, ਕਮਰਸ਼ੀਅਲ ਵੀ ਦੇਖੀਏ ਤੇ ਕਮਰਸ਼ੀਅਲ ਵੀ ਬਹੁਤ ਬੈਨੀਫਿਟ ਦਿੰਦਾ ਹੈ।
ਬਿਲਕੁਲ।
ਦੋਨਾਂ ਵਾਸਤੇ ਵਧੀਆ।
ਹਾਂਜੀ।
ਠੀਕ ਹੈ। ਸੋ ਮੈਂ ਜਾਂਦੇ ਜਾਂਦੇ ਤੁਸੀਂ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਹੁਣ ਜਿੱਦਾਂ ਕਿ monsoon ਦਾ ਮਹੀਨਾ ਸ਼ੁਰੂਆਤ ਹੋ ਚੁੱਕੀ ਹੈ, ਕਿਸ ਪ੍ਰਕਾਰ ਨਾਲ ਸਾਂਭ ਸੰਭਾਲ ਕਰ ਸਕਣ ਤੇ ਇਹਨਾਂ ਦੀ ਜਿਹੜੀਆਂ ਹੋਣ ਵਾਲੀ ਬਿਮਾਰੀਆਂ ਨੇ ਉਹ ਕਿਹੜੀਆਂ ਆਮ ਤੌਰ ਤੇ ਦੇਖੀਆਂ ਜਾਂਦੀਆਂ ਨੇ?
ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਹੌਟ ਡਰਾਈ ਪੀਰੀਅਡ ਨਿਕਲ ਚੁੱਕਾ ਸਾਡਾ, ਹੁਣ monsoon ਸਟਾਰਟ ਹੋ ਰਹੀ ਹੈ, ਹਿਊਮਿਡਿਟੀ, ਨਮੀ ਨੇ ਇੱਥੇ ਵਧਣਾ ਹੈ। ਹਿਊਮਿਡਿਟੀ ਜਦੋਂ ਹੀ 60% ਤੋਂ ਉੱਪਰ ਆਏਗੀ, ਮੁਰਗੀਆਂ ਦੇ ਵਿੱਚ ਗਰਮੀ ਹੋਰ ਵਧੇਗੀ, ਇਹਨਾਂ ਨੂੰ ਹੀਟ ਜਿਹੜੀ ਹੈ ਹੋਰ ਜ਼ਿਆਦਾ ਤੰਗ ਕਰੇਗੀ, ਕਿਉਂਕਿ ਇਹਨਾਂ ਦੇ ਖੰਭ ਹੈ ਔਰ ਪਲੱਸ ਇਹਨਾਂ ਦੇ ਸਵੈਟ ਗਲੈਂਡਸ ਨਹੀਂ ਹੈ, ਪਸੀਨਾ ਗ੍ਰੰਥੀਆਂ ਨਹੀਂ ਹੈ, ਇਹਨਾਂ ਨੂੰ ਪਸੀਨਾ ਨਹੀਂ ਆਉਣਾ। ਉਸ ਲਈ ਸਾਨੂੰ, ਕਿਉਂਕਿ ਅਸੀਂ ਇਹਨਾਂ ਨੂੰ ਅੰਦਰ ਰੱਖਿਆ ਹੋਇਆ ਸ਼ੈੱਡਾਂ ਦੇ ਅੰਦਰ, poultry farm, ਇਹਨਾਂ ਨੂੰ ਖੁੱਲ੍ਹਾ ਵੀ ਥਾਂ ਨਹੀਂ ਮਿਲਦਾ, ਤਾਂ ਸਾਨੂੰ ਆਪਣੇ ਵਾਤਾਵਰਨ ਨੂੰ ਹੋਰ ਜ਼ਿਆਦਾ ਇਨਰਿਚ ਕਰਨਾ ਪਏਗਾ। ਤੁਸੀਂ ਇੱਥੇ ਦੇਖ ਸਕਦੇ ਹੋ ਉੱਪਰ ਵੈਂਟ ਲੱਗੇ ਹੋਏ ਨੇ, ਰੋਟਰੀ ਵੈਂਟਸ, ਇਹ ਬਬਲ ਸ਼ੀਟ ਲੱਗੀ ਹੋਈ ਹੈ, ਇਹਦੇ ਨਾਲ ਛੱਤ ਤੋਂ ਆਂਦੀ ਜਿਹੜੀ ਗਰਮੀ ਹੈ ਉਸ ਨੂੰ ਘਟਾਉਣ ਦਾ ਪ੍ਰਬੰਧ ਹੈ। ਇਹ ਹੀਟ ਲੋਡ ਨੂੰ ਘਟਾਉਂਦੀ ਹੈ। ਇਸ ਦੇ ਵਿੱਚ ਦੇਖੋਗੇ ਤੁਸੀਂ ਸੈਂਟਰ ਦੇ ਵਿੱਚ ਵੈਂਟੀਲੇਸ਼ਨ ਸਿਸਟਮ ਲੱਗਿਆ ਹੋਇਆ, ਐਗਜ਼ੌਸਟ ਫੈਨ ਲੱਗਿਆ ਹੋਇਆ, ਦੋਨੇ ਪਾਸੇ ਲੱਗੇ ਹੋਏ ਆ। ਦੂਸਰੇ ਸ਼ੈੱਡਾਂ ਦੇ ਵਿੱਚ ਅਸੀਂ ਹੋਰ ਇਵੈਪੋਰੇਟਿਵ ਕੂਲਿੰਗ ਜਿਹੜਾ ਸਾਡਾ ਸਿਸਟਮ ਹੈ, ਤਾਂ ਕਿ ਅਸੀਂ ਉਸ ਨੂੰ ਜੋ ਬਣਦਾ ਟੈਂਪਰੇਚਰ ਔਰ ਹਿਊਮਿਡਿਟੀ ਨੂੰ ਕੰਟਰੋਲ ਕਰ ਸਕੀਏ। ਪਰ ਇੱਥੇ ਹੁਣ ਮੈਂ ਕਿਉਂਕਿ ਆਂਦੇ ਮੌਸਮ ਨਮੀ ਨੇ ਵਧਣਾ ਹੈ, ਤਾਂ ਮੇਰੀ ਇਹ ਸਿਫਾਰਿਸ਼ ਹੈ ਕਿ ਜਿਹੜੇ ਵੀ ਕਿਸਾਨ ਵੀਰ ਇਸ ਟਾਈਮ ਤੇ ਕੂਲਿੰਗ ਸਿਸਟਮ ਯੂਜ਼ ਕਰ ਰਹੇ ਆ, ਜਿਨ੍ਹਾਂ ਦੇ ਵਿੱਚੋਂ ਪਾਣੀ ਨਿਕਲਦਾ ਹੈ, ਫੁਹਾਰ ਨਿਕਲਦੀ ਹੈ, ਜਿਨ੍ਹਾਂ ਨੂੰ ਆਪਾਂ ਫੋਗਰਸ ਕਹਿੰਦੇ ਆ, ਜਾਂ ਇਵੈਪੋਰੇਟਿਵ ਕੂਲਿੰਗ ਹੈ, ਉੱਥੇ ਸਾਨੂੰ ਪਾਣੀ ਦੀ ਜ਼ਰੂਰ ਜਿਹੜੀ ਖਪਤ ਹੈ ਉਹਨੂੰ ਘੱਟ ਕਰਨਾ ਪਏਗਾ, ਪਾਣੀ ਦੇ ਯੂਜ਼ ਨੂੰ ਬੰਦ ਕਰਨਾ ਪਏਗਾ, ਸਿੰਪਲੀ ਪੱਖੇ ਦੀ ਹਵਾ ਦੇ ਨਾਲ, ਤਾਂ ਕਿ ਹਵਾ ਨੂੰ ਸਰਕੂਲੇਟ ਕਰਕੇ ਅਸੀਂ ਵੈਲ ਵੈਂਟੀਲੇਟਡ ਇੱਕ ਐਨਵਾਇਰਮੈਂਟ ਕ੍ਰੀਏਟ ਕਰ ਦਈਏ, ਤਾਂ ਕਿ ਮੁਰਗੀਆਂ ਨੂੰ ਗਰਮੀ ਘੱਟ ਲੱਗੇ।
ਉਹਨਾਂ ਦੀ ਖੁਰਾਕ ਕੀ ਹੋਣੀ ਚਾਹੀਦੀ ਹੈ ਕਿ ਬੈਸਟ?
ਖੁਰਾਕ ਜੋ ਇਹਨਾਂ ਦੀ ਐਜ਼ ਪਰ ਏਜ ਚੱਲ ਰਹੀ ਹੈ, ਪਰ ਨਾਲੋਂ ਨਾਲ ਅਸੀਂ ਕੁਝ ਐਡੀਸ਼ਨਲ ਸਪਲੀਮੈਂਟਸ ਦਵਾਂਗੇ ਜਿਹੜੇ ਕਿ ਐਂਟੀ ਸਟ੍ਰੈਸ ਐਕਟ ਕਰਨਗੇ। ਲਾਈਕ ਵਿਟਾਮਿਨ ਸੀ ਦੀ ਮਾਤਰਾ ਨੂੰ ਵਧਾ ਦਿੰਦੇ ਹਾਂ ਅਸੀਂ ਇਹਦੇ ਵਿੱਚ, ਜਿਵੇਂ 250 ਗ੍ਰਾਮ ਪਰ ਟਨ ਫੀਡ ਦੇ ਹਿਸਾਬ ਨਾਲ ਅਸੀਂ ਵਿਟਾਮਿਨ ਸੀ ਸ਼ਾਮਲ ਕਰਦੇ ਹਾਂ। ਹੋਰ ਨਹੀਂ ਤਾਂ ਅਸੀਂ ਇਹਨਾਂ ਨੂੰ ਪਾਣੀ ਦੇ ਵਿੱਚ ਵੀ ਵਿਟਾਮਿਨ ਸੀ, ਇਲੈਕਟ੍ਰੋ ਸੀ, ਸੋਡੀਅਮ ਬਾਈਕਾਰਬੋਨੇਟ, ਇਸ ਤਰ੍ਹਾਂ ਦੇ ਪਦਾਰਥ ਜਿਹੜੇ ਆ, ਜਿਹੜੇ ਇਹਨਾਂ ਦੇ ਲਈ ਐਂਟੀ ਸਟ੍ਰੈਸ ਐਕਟ ਕਰਨ, ਅਸੀਂ ਉਹ ਸ਼ਾਮਲ ਕਰਦੇ ਹਾਂ।
ਸੋ ਜਾਂਦੇ ਹਾਂ, ਤੁਸੀਂ ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜਦੋਂ ਇੱਥੇ ਸਾਡਾ ਮੇਨ ਮੰਤਵ ਫੋਕਸ ਜਿਹੜਾ ਹੈ ਪ੍ਰੋਡਕਸ਼ਨ ਤੇ ਨਾ ਹੋ ਕੇ ਸਾਨੂੰ ਆਪਣੀਆਂ ਮੁਰਗੀਆਂ ਨੂੰ ਬਚਾ ਲੈਣਾ ਚਾਹੀਦਾ ਹੈ, ਕਿਉਂਕਿ ਪ੍ਰੋਡਕਸ਼ਨ ਇਹਨਾਂ ਨੇ ਫਿਰ ਵਾਪਸ ਰਿਸਟੋਰ ਕਰ ਲੈਣੀ ਹੈ ਜਿਵੇਂ ਟੈਂਪਰੇਚਰ ਇਹਨਾਂ ਲਈ ਅਨੁਕੂਲ ਹੋਏਗਾ। ਕਿਉਂਕਿ ਇਸ ਟਾਈਮ ਤੇ ਪ੍ਰੋਡਕਸ਼ਨ ਆਬਵੀਅਸਲੀ ਉਹ ਵੀ ਦੇਖਦੇ ਹੋਣਗੇ ਕਿ ਪ੍ਰੋਡਕਸ਼ਨ ਜਿਹੜੀ ਹੈ ਡਾਊਨ ਆ ਜਾਂਦੀ, ਕਈ ਵਾਰੀ 50% ਵੀ ਆ ਜਾਂਦੀ ਹੈ। ਤਾਂ ਇੱਥੇ ਆਪਣੇ ਲੋਟ ਨੂੰ, ਕਿਉਂਕਿ ਨਵਾਂ ਲੋਟ ਹੋ ਸਕਦਾ ਉਹਨਾਂ ਦੇ ਕੋਲ, ਨਵਾਂ ਬੈਚ ਹੋ ਸਕਦਾ ਔਰ ਅਜੇ ਘੱਟ ਉਮਰ ਵਾਲਾ, ਅਜੇ ਉਹਨਾਂ ਨੇ ਲੰਬਾ ਚੱਲਣਾ ਹੈ, ਤੇ ਮੇਨ ਫੋਕਸ ਸਾਡਾ ਮੁਰਗੀਆਂ ਨੂੰ ਇਸ ਤਰ੍ਹਾਂ ਦੇ ਵਾਤਾਵਰਣ 'ਚ ਰੱਖੀਏ ਕਿ ਬਿਮਾਰੀਆਂ ਘੱਟ ਤੋਂ ਘੱਟ ਹੋਣ। ਜੋ ਬਣਦਾ ਉਹਨਾਂ ਦਾ ਵੈਕਸੀਨੇਸ਼ਨ ਹੈ, ਉਹ ਡਿਊ ਡੇਟ ਤੇ ਹੈ, ਉਸ ਨੂੰ ਅੱਗੇ ਪਿੱਛੇ ਕੀਤਾ ਜਾ ਸਕਦਾ ਹੈ। ਜਿੱਦਣ ਸਟ੍ਰੈਸ ਜ਼ਿਆਦਾ, ਉਸ ਦਿਨ ਨੂੰ ਪੋਸਟਪੋਨ ਕਰ ਸਕਦੇ ਹਾਂ ਅਸੀਂ, ਔਰ ਅਸੀਂ ਅਰਲੀ ਮਾਰਨਿੰਗ ਜਾਂ ਲੇਟ ਈਵਨਿੰਗ ਆਵਰਸ 'ਚ ਵੈਕਸੀਨੇਸ਼ਨ ਕਰੀਏ। ਜੇ ਅਸੀਂ ਕੋਈ ਬਾਡੀ ਵੇਇੰਗ ਕਰ ਰਹੇ ਹਾਂ ਉਹਨਾਂ ਦੀ, ਤਾਂ ਉਹਨੂੰ ਅਸੀਂ ਥੋੜੀ ਦੇਰ ਲਈ ਡੈਫਰ ਕਰ ਦਈਏ, ਪੋਸਟਪੋਨ ਕਰ ਦਈਏ, ਇਹਨਾਂ ਨੂੰ ਅਨਨੈਸੈਸਰਲੀ ਹੈਂਡਲ ਨਾ ਕਰੀਏ। ਨੀਚੇ ਜੇ ਮੈਨਿਓਰ ਇਕੱਠੀ ਹੋ ਰਹੀ ਹੈ ਤਾਂ ਉਹਨੂੰ ਜੇ ਅਸੀਂ ਲਗਭਗ 2 ਜਾਂ 4 ਹਫ਼ਤਿਆਂ ਤੇ ਉਹਨੂੰ ਬਾਹਰ ਕੱਢ ਰਹੇ ਹਾਂ, ਤਾਂ ਅਸੀਂ ਥੋੜੀ ਜਿਹੀ ਫ੍ਰੀਕੁਐਂਸੀ ਵਧਾ ਦਈਏ, ਨਾਲੋਂ ਨਾਲ ਕੱਢ ਦਈਏ, ਤਾਂ ਕਿ ਅੰਦਰ ਅਮੋਨੀਆ ਜਾਂ ਗੈਸਾਂ ਨਾ ਬਣਨ, ਤਾਂ ਕਿ ਅੰਦਰ ਅਸੀਂ ਗਰਮੀ ਨੂੰ ਘਟਾ ਸਕੀਏ। ਵੱਧੋ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ। Thank you.
ਸੋ ਦੋਸਤੋ, ਐਸੇ ਕਹਿੰਦੇ ਦਲਜੀਤ ਮੈਮ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਗਰਮੀ ਦੇ ਮੌਸਮ ਦੇ ਤੁਸੀਂ ਮੁਰਗੀਆਂ ਦੀ ਜਿਹੜੀ ਸਾਂਭ ਸੰਭਾਲ ਕਰ ਸਕਦੇ ਹੋ ਔਰ ਕਿਸ ਪ੍ਰਕਾਰ ਦੇ ਨਾਲ ਅੰਡੇ ਖਾਣ ਦੇ ਬੈਨੀਫਿਟਸ ਕੀ ਨੇ। ਔਰ ਵੱਡੀ ਗੱਲ ਹੈ ਵੀ ਕਿ ਮੈਮ ਨੇ ਵੀ ਦੱਸਿਆ ਕਿ ਇਹ ਜਿਹੜੇ ਅੰਡੇ ਨੇ ਸਿਹਤ ਪੱਖੋਂ ਤਾਂ ਬਹੁਤ ਵਧੀਆ ਹੈਗੇ ਹੀ ਹੈਗੇ ਨੇ, ਔਰ ਜਿਹੜੇ ਨੇ ਇਹ ਵੈਜ ਹੀ ਹੁੰਦੇ ਨੇ, ਨਾਨ ਵੈਜ ਨਹੀਂ ਹੁੰਦੇ ਹੈਗੇ। ਸੋ ਵੱਡੀ ਗੱਲ ਇਹ ਵੀ ਹੈਗੀ ਹੈ ਕਿ ਅਗਰ ਤੁਸੀਂ ਗਰਮੀਆਂ ਦੇ ਮੌਸਮ ਦੇ ਵਿੱਚ ਇਹਨਾਂ ਦੀ ਸਾਂਭ ਸੰਭਾਲ ਕਰਦੇ ਹੋ, ਭਾਵੇਂ ਇਹਨਾਂ ਦੀ ਪ੍ਰੋਡਕਸ਼ਨ ਘਟਦੀ ਵੀ ਹੈ ਤੇ ਬਾਅਦ 'ਚ ਉਹ ਆਪਣੀ ਜਿਹੜੀ ਹੈ ਪ੍ਰੋਡਕਸ਼ਨ ਵਾਪਸ ਤੇਜ਼ ਕਰ ਲੈਂਦੇ ਇੱਕ ਵਾਰੀ ਜਦੋਂ ਮੌਸਮ ਨਾਰਮਲ ਹੋ ਜਾਂਦਾ ਹੈਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।